ਤਨ ਤਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਬੋਗ ਰੰਤੀ ਤਾਬਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਚੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ। ਸੋਹੀ ਮਹੱਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਉਣ ਆਇਆ ਰਹਾ। ਅੱਜ ਸਿੱਖ ਜਗਤ ਨੂੰ ਦੇਸ਼ਾਂ-ਵਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋਵੋ ਪਖੰਡ ਦੇ ਜਿਹਨੇ ਵੀ ਦੇਹ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਰਹਿ ਕੇ ਸ਼ਬਦ ਦੇ ਲੜ ਲੱਗੋ ਇਹ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਸੀ ਸਾਹਿਬ ਜੀ ਗੁਰੂ ਜੀ ਕੋ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਸਭ ਤੋਂ ਪਹਿਲਾਂ ਪ੍ਰਕਾਸ਼ਪੁਰਵ ਦੀ ਲੱਖ ਲੱਖ ਵਧਾਈ ਦੂਜਾ ਅੱਜ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜਟਾਣਾ ਜਿਨ੍ਹਾਂ ਨੇ SBYL ਨੂੰ ਬੰਨ ਲਾਇਆ ਸੀ ਨਹੀਂ ਤਾਂ ਅੱਜ ਜਿਹੜਾ ਮਾਲਵਾ ਹੈ ਉਹ ਰੇਗਿਸਤਾਨ ਹੋ ਜਾਂਦਾ ਬਣ ਜਾਂਦਾ ਹੁਣ ਨੁਕਾਦਾ ਉਹਨਾਂ ਦਾ ਜੁਰੇ ਸ਼ੀਦੀ ਦਿਹਾੜਾ ਸੀ ਅਰਦਾਸ ਸੀ ਉਹਨਾਂ ਦੇ ਸ਼ੀਦੀ ਸ਼ੀਦੀ ਦਿਹਾੜਾ ਤੇ ਉਹ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਉੱਥੇ ਹਾਜ਼ਰੀ ਭਰਨ ਆਏ ਸੀ ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਦਿਨ ਬਾਬਾ ਬੁੜਾ ਸਾਹਿਬ ਜੀ ਨੂੰ ਭੋਗ ਗ੍ਰੰਥੀ ਥਾਪ ਕੇ ਸ੍ਰੀ ਹਰਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਚੌਰ ਕਰਦੇ ਹੋਏ ਆਏ ਅਤੇ ਪਹਿਲਾ ਹੁਕਮਨਾਮਾ ਆਇਆ ਉਹੀ ਮਹੱਲਾ ਪੰਜਵਾਂ ਸੰਤਾ ਕੇ ਕਾਰਜਾਬ ਖਲੋਇਆ ਹਰ ਕੰਮ ਕਰਾਉਣ ਆਇਆ ਰਾ ਅੱਜ ਸਿੱਖ ਜਗਤ ਨੂੰ ਦੇਸ਼ਾਂ-ਵਦੇਸ਼ਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ ਹਣ ਬਾਣੀ ਨਾਲ ਜੁੜੋ ਬਾਣੇ ਨਾਲ ਜੁੜੋ ਨਸ਼ਿਆਂ ਤੋਂ ਦੂਰ ਹੋਵੋ ਪਖੰਡ ਦੇ ਜਿਹਨੇ ਵੀ ਦੇਹ ਧਾਰੀ ਗੁਰੂ ਨੇ ਉਹਨਾਂ ਤੋਂ ਦੂਰ ਰਹਿ ਕੇ ਸ਼ਬਦ ਦੇ ਲੜ ਲੱਗੋ ਇਹੀ ਸੇਰੀ ਗੁਰਗ੍ਰਾਂਤ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਸੀ ਸਾਹਿਬ ਜੀ ਗੁਰੂ ਜੀ ਕੀ ਕਹਣਾ ਚੰਗੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤਾਂ ਸਭ ਤੋਂ ਪਹਿਲਾਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦੂਜਾ ਅੱਜ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜਟਾਣਾ ਜਿਨ੍ਹਾਂ ਨੇ SBYL ਨੂੰ ਬੰਨ ਲਾਇਆ ਸੀ ਨਹੀਂ ਤਾਂ ਅੱਜ ਜਿਹੜਾ ਮਾਲਵਾ ਹੈ ਉਹ ਰੇਗਿਸਤਾਨ ਹੋ ਜਾਂਦਾ ਬਣ ਜਾਂਦਾ ਹੁਣ ਨੁਕਾਦ ਦਾ ਉਹਨਾਂ ਦਾ ਜੁਰੇ ਸ਼ਹੀਦੀ ਦਿਹਾੜਾ ਸੀ ਅਰਦਾਸ ਸੀ ਉਹਨਾਂ ਦੇ ਸ਼ਹੀਦੀ ਦਿਹਾੜਾ ਤੇ ਉਹਰੇ ਖੰਡਪੜ ਸਾਹਿਬ ਦੇ ਭੋਗ ਪਾਏ ਗਏ ਉੱਥੇ ਹਾਜ਼ਰੀ ਭਰਨ ਆਏ ਸੀ ਅੱਜ